ਜੇ ਜਿਸ ਵਿਅਕਤੀ ਦੀ ਤੁਸੀਂ ਦੇਖਭਾਲ ਕਰ ਰਹੇ ਹੋ ਉਸ ਨੂੰ ਦੌਰਾ ਪੈ ਗਿਆ, ਇਹ ਵੇਖਣਾ ਕਾਫੀ ਦੁਖਦਾਈ ਹੋ ਸਕਦਾ ਹੈ, ਪਰ ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਇਸ ਵੀਡੀਓ ਵਿੱਚ ਅਸੀਂ ਇਸ ਗੱਲ ਦੀ ਸਮੀਖਿਆ ਕਰਾਂਗੇ ਕਿ ਦੌਰਾ ਕਿਸ ਤਰ੍ਹਾਂ ਦਾ ਹੁੰਦਾ ਹੈ ਅਤੇ ਜੇ ਕਿਸੇ ਨੂੰ ਦੌਰਾ ਪੈ ਰਿਹਾ ਹੈ ਤਾਂ ਕੀ ਕਰਨਾ ਹੈ ਕਿ ਤੁਸੀਂ ਉਸ ਨੂੰ ਸੁਰੱਖਿਅਤ ਰੱਖ ਸਕੋ। ਹਾਲਾਂਕਿ ਦੌਰੇ ਅਜਿਹੇ ਲੱਗ ਸਕਦੇ ਹਨ ਜਿਵੇਂ ਤੁਸੀਂ ਟੀਵੀ ਤੇ ਦੇਖਿਆ ਹੈ, ਵੱਡੇ ਬੇਕਾਬੂ ਸਰੀਰ ਦੀਆਂ ਝਟਕੇਦਾਰ ਹਰਕਤਾਂ ਨਾਲ। ਕਈ ਵਾਰ ਜਦੋਂ ਕਿਸੇ ਨੂੰ ਦੌਰਾ ਪੈ ਰਿਹਾ ਹੈ ਤਾਂ ਉਹਨਾਂ ਦੀ ਨਿਗਾਹ ਖਾਲੀ ਹੋਵੇਗੀ, ਉਹਨਾਂ ਦੀਆਂ ਅੱਖਾਂ ਪਿੱਛੇ ਹਟ ਜਾਣਗੀਆਂ। ਹੋਰ ਕਿਸਮਾਂ ਦੇ ਦੌਰੇ ਲਈ ਜਿਸ ਵਿਅਕਤੀ ਦੀ ਤੁਸੀਂ ਦੇਖਭਾਲ ਕਰ ਰਹੇ ਹੋ ਉਸ ਨੂੰ ਮਾਸਪੇਸ਼ੀਆਂ ਵਿੱਚ ਕੜਵੱਲ ਪੈ ਸਕਦੀ ਹੈ ਜਾਂ ਲੰਗੜਾ ਕੇ ਗਿਰ ਸਕਦਾ ਹੈ। ਜ਼ਿਆਦਾਤਰ ਦੌਰੇ ਦੋ ਮਿੰਟ ਜਾਂ ਇਸ ਤੋਂ ਘੱਟ ਸਮੇਂ ਦੇ ਹੁੰਦੇ ਹਨ ਅਤੇ ਡਾਕਟਰੀ ਸਹਾਇਤਾ ਦੀ ਲੋੜ ਨਹੀਂ ਹੁੰਦੀ। ਕੋਈ ਫਰਕ ਨਹੀਂ ਪੈਂਦਾ ਕਿ ਦੌਰਾ ਕਿਸ ਕਿਸਮ ਦਾ ਹੈ, ਕੁਝ ਚੀਜ਼ਾਂ ਹਨ ਜਿਸ ਨਾਲ ਤੁਸੀਂ ਉਹਨਾਂ ਨੂੰ ਸੁਰੱਖਿਅਤ ਰੱਖਣ ਵਿੱਚ ਸਹਾਇਤਾ ਕਰ ਸਕਦੇ ਹੋ। ਜੇ ਦੌਰਾ ਪੈਣ ਤੇ ਉਹ ਖੜ੍ਹੇ ਹਨ ਤਾਂ ਉਹਨਾਂ ਨੂੰ ਸੁਰੱਖਿਅਤ ਢੰਗ ਨਾਲ ਫਰਸ਼ ਗਾਈਡ ਕਰੋ। ਇੱਕ ਵਾਰ ਜਦੋਂ ਉਹ ਫਰਸ਼ ਤੇ ਆ ਜਾਣ ਤਾਂ ਕਿਸੇ ਵੀ ਆਬਜੈਕਟ ਜਾਂ ਫਰਨੀਚਰ ਨੂੰ ਨੇੜੇ ਤੋਂ ਹਟਾ ਦਿਓ ਤਾਂ ਕਿ ਉਹ ਆਪਣੇ ਆਪ ਨੂੰ ਜ਼ਖਮੀ ਨਾ ਕਰ ਲੈਣ। ਤੁਸੀਂ ਉਹਨਾਂ ਦੇ ਸਿਰ ਹੇਠਾਂ ਕੁਝ ਨਰਮ ਰੱਖ ਸਕਦੇ ਹੋ, ਜਿਵੇਂ ਕਿ ਇੱਕ ਸਵੈਟਰ, ਜਾਂ ਉਹਨਾਂ ਦੇ ਸਿਰ ਨੂੰ ਆਪਣੇ ਹੱਥਾਂ ਵਿੱਚ ਲਵੋ ਤਾਂ ਜੋ ਉਹਨਾਂ ਦੇ ਸਿਰ ਨੂੰ ਸੱਟਾਂ ਤੋਂ ਬਚਾ ਸਕੋ। ਦੌਰਾ ਪੈਣ ਦਾ ਸਮਾਂ। ਜੇ ਦੌਰਾ ਖਤਮ ਹੋਣ ਲਈ ਪੰਜ ਮਿੰਟ ਤੋਂ ਵੱਧ ਸਮਾਂ ਲੈਂਦਾ ਹੈ, ਇਸ ਨੂੰ ਡਾਕਟਰੀ ਐਮਰਜੈਂਸੀ ਮੰਨਿਆ ਜਾਂਦਾ ਹੈ ਅਤੇ ਤੁਹਾਨੂੰ ਨੌਂ ਸੌ ਗਿਆਰਾਂ ਤੇ ਕਾਲ ਕਰਨੀ ਚਾਹੀਦੀ ਹੈ। ਜਦੋਂ ਤੱਕ ਦੌਰਾ ਰੁਕ ਨਹੀਂ ਜਾਂਦਾ, ਉਹਨਾਂ ਦੇ ਨਾਲ ਰਹੋ। ਜੇਕਰ ਉਹਨਾਂ ਨੂੰ ਉਲਟੀਆਂ ਕਰਨ ਦੀ ਜ਼ਰੂਰਤ ਹੋਵੇ ਤਾਂ ਉਹਨਾਂ ਨੂੰ ਪਾਸਾ ਲੈਣ ਵਿੱਚ ਸਹਾਇਤਾ ਕਰੋ। ਉਹਨਾਂ ਨੂੰ ਜਿੰਨਾ ਸੰਭਵ ਹੋ ਸਕੇ ਆਰਾਮਦਾਇਕ ਬਣਾਉਣ ਵਿੱਚ ਸਹਾਇਤਾ ਕਰੋ, ਜਿੱਦਾਂ ਕਿ ਸਿਰ ਦੇ ਥੱਲੇ ਸਰ੍ਹਾਣਾ ਲਗਾ ਕੇ ਜਾਂ ਕੰਬਲ ਲੈ ਕੇ। ਉਹਨਾਂ ਨਾਲ ਗੱਲ ਕਰੋ ਅਤੇ ਸੁਨਿਸ਼ਚਿਤ ਕਰੋ ਕਿ ਉਹ ਪਹਿਲਾਂ ਤੋਂ ਸਜਗ ਹਨ। ਦੌਰੇ ਤੋਂ ਬਾਅਦ ਕੁਝ ਮਿੰਟਾਂ ਲਈ ਉਹਨਾਂ ਲਈ ਉਲਝਣ ਮਹਿਸੂਸ ਕਰਨਾ ਆਮ ਗੱਲ ਹੈ, ਪਰ ਉਹ ਤੀਹ ਮਿੰਟਾਂ ਦੇ ਅੰਦਰ ਵਾਪਸ ਆਮ ਵਾਂਗ ਹੋਣੇ ਚਾਹੀਦੇ ਹਨ। ਉਹਨਾਂ ਦੀ ਸਹਾਇਤਾ ਕਰਨ ਦੀ ਕੋਸ਼ਿਸ਼ ਨਾ ਕਰੋ ਜਦੋਂ ਤੱਕ ਉਹ ਸਥਿਰ ਮਹਿਸੂਸ ਨਹੀਂ ਕਰਦੇ ਅਤੇ ਆਪਣੇ ਆਪ ਨੂੰ ਡਿੱਗਣ ਜਾਂ ਤੁਹਾਨੂੰ ਜ਼ਖਮੀ ਹੋਣ ਤੋਂ ਬਚਾਉਣ ਲਈ ਸੁਚੇਤ ਨਹੀਂ ਹੁੰਦੇ। ਇੱਕ ਵਾਰ ਉਹ ਸੁਚੇਤ ਹੋਣ ਤੇ ਉਹ ਕੁਝ ਹਲਕਾ ਖਾ ਸਕਦੇ ਹਨ, ਪਰ ਦੌਰਾ ਪੈਣਾ ਥਕਾਵਟ ਵਾਲਾ ਹੁੰਦਾ ਹੈ ਅਤੇ ਉਹ ਸ਼ਾਇਦ ਝਪਕੀ ਲੈਣਾ ਚਾਹੁੰਦੇ ਹਨ। ਦੌਰੇ ਦੀ ਮਿਤੀ, ਸਮਾਂ ਅਤੇ ਲੰਬਾਈ ਦੇ ਨਾਲ-ਨਾਲ ਦੌਰੇ ਤੋਂ ਪਹਿਲਾਂ ਅਤੇ ਉਸ ਸਮੇਂ ਕੀ ਹੋ ਰਿਹਾ ਸੀ ਬਾਰੇ ਆਪਣੀ ਅਗਲੀ ਮੁਲਾਕਾਤ ਤੇ ਆਪਣੇ ਡਾਕਟਰ ਨੂੰ ਅਪਡੇਟ ਕਰਨ ਲਈ ਕੋਈ ਨੋਟ ਲਿਖ ਕੇ ਰੱਖੋ। ਉਸ ਵਿਅਕਤੀ ਨੂੰ ਜਿਸ ਦੀ ਤੁਸੀਂ ਦੇਖਭਾਲ ਕਰ ਰਹੇ ਹੋ, ਉਸ ਦੇ ਡਾਕਟਰ ਦੁਆਰਾ ਦੱਸੇ ਅਨੁਸਾਰ ਕੋਈ ਵੀ ਦਵਾਈ ਲੈਣ ਲਈ ਉਤਸ਼ਾਹਿਤ ਕਰੋ ਜਿਸ ਦੀ ਉਸ ਨੂੰ ਜ਼ਰੂਰਤ ਹੈ। ਜਦੋਂ ਕਿਸੇ ਨੂੰ ਦੌਰਾ ਪੈ ਜਾਵੇ ਤਾਂ ਉੱਥੇ ਹੋਣਾ ਚਿੰਤਾਜਨਕ ਹੋ ਸਕਦਾ ਹੈ, ਪਰ ਜੇ ਤੁਸੀਂ ਇਨ੍ਹਾਂ ਕਦਮਾਂ ਦੀ ਪਾਲਣਾ ਕਰਦੇ ਹੋ ਤਾਂ ਤੁਸੀਂ ਨਿਸ਼ਚਿਤ ਕਰ ਸਕਦੇ ਹੋ ਕਿ ਉਹ ਸੁਰੱਖਿਅਤ ਹੈ ਅਤੇ ਸੱਟਾਂ ਤੋਂ ਬਚ ਸਕਦਾ ਹੈ। ਦੇਖਭਾਲ ਕਰਨ ਵਾਲਿਆਂ ਲਈ ਵਧੇਰੇ ਜਾਣਕਾਰੀ ਅਤੇ ਵੀਡੀਓ ਲਈ ਸਾਡੀ ਵੈਬਸਾਈਟ ਤੇ ਜਾਓ।